ਦੇਸ਼ ਭਰ ਦੇ ਨਾਲ ਨਾਲ ਫਗਵਾੜਾ ਦੇ ਬਾਜ਼ਾਰਾਂ ਵਿੱਚ ਜਿੱਥੇ ਖੂਬ ਰੌਣਕਾਂ ਲੱਗੀਆਂ ਹੋਈਆਂ ਹਨ, ਉੱਥੇ ਹੀ ਲੋਕਾਂ ਵੱਲੋਂ ਇਸ ਦੀਵਾਲੀ ਦੇ ਤਿਉਹਾਰ ਤੇ ਜੰਮ ਕੇ ਖਰੀਦੋ ਫਰੋਖਤ ਕੀਤੀ ਜਾ ਰਹੀ ਹੈ। ਦੀਵਾਲੀ ਤੋਂ ਠੀਕ 3 ਦਿਨ ਪਹਿਲਾਂ ਜਿੱਥੇ ਧਨਤੇਰਸ ਦੇ ਮੌਕੇ ਤੇ ਸੋਨਾ ਚਾਂਦੀ ਤੋਂ ਇਲਾਵਾ ਭਾਂਡੇ ਜਾਂ ਹੋਰ ਸਮਾਨ ਖਰੀਦਣਾ ਕਾਫੀ ਸ਼ੁਭ ਮੰਨਿਆ ਜਾਂਦਾ ਹੈ, ਉੱਥੇ ਇਸ ਦਿਹਾੜੇ ਨੂੰ ਲੈ ਕੇ ਫਗਵਾੜਾ ਵਿਖੇ ਲੋਕਾਂ ਵੱਲੋਂ ਜੰਮ ਕੇ ਖਰੀਦੋ ਫਰੋਖਤ ਕੀਤੀ ਗਈ। ਅਗਰ ਗੱਲ ਕਰੀਏ ਬਰਤਨਾਂ ਵਾਲੀਆਂ ਦੁਕਾਨਾਂ ਦੀ ਤਾਂ ਕਈ ਦੁਕਾਨਾਂ ਤੇ ਲੋਕਾਂ ਦੀ ਭਾਰੀ ਭੀੜ ਲੱਗੀ ਹੋਈ ਸੀ ਤੇ ਲੋਕ ਆਪਣੀ ਆਪਣੀ ਮਨਪਸੰਦ ਦੇ ਬਰਤਨਾਂ ਤੋਂ ਇਲਾਵਾ ਹੋਰ ਸਮਾਨ ਖਰੀਦ ਰਹੇ ਸਨ। ਇਸ ਮੌਕੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਧਨਤੇਰਸ ਤੇ ਉਹਨਾਂ ਵੱਲੋਂ ਆਪਣੇ ਗ੍ਰਾਹਕਾਂ ਲਈ ਢੇਰ ਸਾਰੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਗ੍ਰਾਹਕਾਂ ਨੂੰ ਇਸ ਦਾ ਲਾਭ ਪ੍ਰਾਪਤ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਆਨਲਾਈਨ ਸ਼ਾਪਿੰਗ ਕਰਨ ਦੀ ਬਜਾਏ ਦੁਕਾਨਾਂ ਤੋਂ ਹੀ ਸਮਾਨ ਪਰਚੇਜ ਕਰਨ ਦੀ ਅਪੀਲ ਕੀਤੀ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਦਿਨ ਤੇ ਬਾਜ਼ਾਰਾਂ ਵਿੱਚ ਕਾਫੀ ਚਹਿਲ ਪਹਿਲ ਹੈ ਤੇ ਲੋਕ ਵੱਡੀ ਗਿਣਤੀ ਵਿੱਚ ਪਹੁੰਚ ਕੇ ਖਰੀਦੋ ਫਰੋਖਤ ਕਰ ਰਹੇ ਹਨ। ਉਹਨਾਂ ਆਖਿਆ ਕਿ ਇਸ ਸਾਲ ਉਹਨਾਂ ਦੀ ਵਧੀਆ ਸੇਲ ਹੋ ਰਹੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਕੀ ਕਹਿਣਾ ਚਾਹੁੰਦੇ ਧਨਤੇਰਸ ਦੇ ਦਿਵਸ ਦੇ ਉੱਪਰ?
ਐਤਕੀ ਧਨਤੇਰਸ ਦੇ ਬਾਰੇ ਬਹੁਤ ਜ਼ਿਆਦਾ ਜੋਸ਼ ਆ ਲੋਕਾਂ ਦੇ ਵਿੱਚ ਔਰ ਬਾਜ਼ਾਰ 'ਚ ਬੜੀ ਰੌਣਕ ਆ ਬਹੁਤ, ਹਰ ਦੁਕਾਨਾਂ ਦੇ ਭਰੇ ਭਰੇ ਪਏ ਗਾਹਕ ਔਰ ਕੰਮ ਬਹੁਤ ਅੱਛਾ ਚੱਲ ਰਿਹਾ ਜੀ ਇਸ ਵਾਰ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਮਤਲਬ ਕਿ?
ਲੋਕਾਂ ਨੂੰ ਅਪੀਲ ਇਹੀ ਕਰਨਾ ਚਾਹੁੰਦੇ ਆ ਕਿ ਇੱਦਾਂ ਦੇ ਤਿਉਹਾਰਾਂ ਦੇ ਉੱਪਰ ਆਪਣੇ ਜੋਸ਼ ਦਿਖਾਉਣ, ਮਾਰਕੀਟ 'ਚ ਆਉਣ, ਸਾਰੀ ਮਾਰਕੀਟ 'ਚ ਹਲਚਲ ਹੋਵੇ, ਅੱਛੀ ਆ।
ਜਿਹੜਾ ਇਹ ਧਨਤੇਰਸ ਨੂੰ ਇਹ ਖਰੀਦਾ ਖਰਾਦੀ ਕਰ ਰਹੇ ਆ, ਇਹ ਕਾਹਦੇ ਵਾਸਤੇ ਹੁੰਦੀ ਆ?
ਇਹ 'ਚ ਮੇਨ ਧਨਤੇਰਸ ਗੁਰੂ ਸਾਡੇ ਧਨਵੰਤਰੀ ਹੋਏ ਆ ਵੈਦ, ਉਹਨਾਂ ਦੇ ਯਾਦ 'ਚ ਇਹ ਕੈਂਪ ਇਹ ਕੀਤਾ ਜਾਂਦਾ ਔਰ ਇਹਦਾ ਸ਼ੁਭ ਬਹੁਤ ਹੁੰਦਾ। ਪਿੱਤਲ ਲੈਣਾ, ਪਿੱਤਲ ਦਾ ਭਾਂਡਾ ਜਾਂ ਸੋਨਾ ਚਾਂਦੀ ਦਾ, ਇੱਦਾਂ ਦੀ ਚੀਜ਼ਾਂ ਦੇ ਲਈ ਸ਼ੁਭ ਹੁੰਦਾ।
ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਧਨਤੇਰਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਨਲਾਈਨ ਪਰਚੇਜ਼ਿੰਗ ਨਾ ਕਰੋ, ਦੁਕਾਨਾਂ ਤੇ ਆਓ, ਮਾਰਕੀਟ ਦੇ ਵਿੱਚ ਆਓ ਔਰ ਆਪਣੀ ਚੁਆਇਸ ਕਰਕੇ ਸਮਾਨ ਲੈ ਕੇ ਜਾਓ। ਜੈ ਸ਼੍ਰੀ।
ਸਰ, ਜਿਹੜਾ ਇਹ ਧਨਤੇਰਸ ਨੂੰ ਇਹ ਖਰੀਦਾ ਖਰਾਦੀ ਹੁੰਦੀ ਹੈ, ਕਿਸ ਪਰਪਸ ਲਈ ਹੋ ਰਿਹਾ ਹੈ?
ਇਹ ਹਰ ਢੰਗ ਦੇ ਨਾਲ ਇੱਕ ਦੀਵਾਲੀ ਦੇ ਮੌਕੇ ਦੇ ਵਿੱਚ, ਧਨਤੇਰਸ ਦੇ ਵਿੱਚ ਬਰਤਨ ਖਰੀਦਣੇ ਜਿਹੜੇ ਆ, ਉਹ ਆਪਣੇ ਆਪ ਨੂੰ ਸ਼ਗਨਾਂ ਦਾ ਕੰਮ ਆ, ਚਾਹੇ ਕੋਈ ਸੋਨੇ ਦੇ ਖਰੀਦੇ, ਚਾਹੇ ਕੋਈ ਪਿੱਤਲ ਦੇ ਖਰੀਦੇ, ਚਾਹੇ ਕੋਈ ਸਟੀਲ ਦੇ ਖਰੀਦੇ। ਔਰ ਜਦੋਂ ਤੁਸੀਂ ਦੁਕਾਨ ਤੇ ਆਉਂਦੇ ਆ, ਤੁਹਾਡੀ ਜਿਹੜੀ ਦੁਕਾਨਦਾਰ ਦੇ ਪ੍ਰਤੀ ਕਸਟਮਰ ਦੀ ਵੈਲਿਊ ਵੀ ਬਣਦੀ ਆ। ਆਨਲਾਈਨ ਨਾਲੋਂ ਦੁਕਾਨਾਂ ਤੇ ਆਓ, ਆਪਣੀ ਚੁਆਇਸ ਕਰਕੇ ਲੈ ਕੇ ਜਾਓ ਔਰ ਮੈਂ ਤੁਹਾਨੂੰ ਗਰੰਟੀ ਦਿੰਦਾ, ਦੁਕਾਨਾਂ ਤੇ ਆ ਕੇ ਆਨਲਾਈਨ ਨਾਲੋਂ ਸਸਤਾ ਸਮਾਨ ਮਿਲੇਗਾ ਤੁਹਾਨੂੰ।
ਮੈਂ ਅਦਿਤੀ ਸਿਕਰੀ, ਨਿਊ ਕਿਚਨ ਸਟੂਡੀਓ ਲੋਹਾ ਮੰਡੀ ਤੋਂ ਅੱਜ ਸਭ ਨੂੰ ਧਨਤੇਰਸ ਦੀ ਲੱਖ ਲੱਖ ਵਧਾਈਆਂ ਦਿੰਦੀ ਹਾਂ। ਅੱਜ ਇਸ ਮੌਕੇ 'ਤੇ ਬਾਜ਼ਾਰ ਵਿੱਚ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ ਹੈ। ਕਿਰਪਾ ਕਰਕੇ ਤੁਸੀਂ ਵੀ ਸਾਡੀ ਦੁਕਾਨ 'ਤੇ ਆਓ ਅਤੇ ਕਾਫੀ ਤਰ੍ਹਾਂ ਦੀਆਂ ਚਿਮਨੀਆਂ, ਚੁੱਲ੍ਹੇ ਤੁਸੀਂ ਲੈ ਸਕਦੇ ਹੋ ਅਤੇ ਦੀਵਾਲੀ ਕਰਕੇ ਬਹੁਤ ਸਾਰੀ ਔਫਰਸ ਲੱਗੀਆਂ ਹੋਈਆਂ ਆ, ਤੁਹਾਨੂੰ ਵਧੀਆ ਡਿਸਕਾਊਂਟ ਮਿਲਿਆ ਕਿ ਤਾਂ ਇਸ ਕਰਕੇ ਇਸ ਮੌਕੇ ਨੂੰ ਹੋਰ ਸ਼ੁਭ ਬਣਾਉਣ ਲਈ ਸਾਡੀ ਦੁਕਾਨ 'ਤੇ ਆਓ ਅਤੇ ਸਮਾਨ ਲਵੋ। ਧੰਨਵਾਦ।